ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ਾਮ ਦਾ ਵੇਲਾ ਜੀ, ਸੱਤ ਵੱਜਣ ਵਾਲੇ ਆ ਤੇ ਦਾਲ ਆਪਾਂ ਹੱਥ ਧਰੀ ਹੋਈ ਆ ਮੂੰਗੀ ਮਸਰੀ ਦੀ। ਤੇ ਆਪਾਂ ਕੱਪੜੇ ਇਸ ਵੇਲੇ ਧੋਣ ਲੱਗੇ ਆ, ਅੱਜ ਸ਼ਾਮ ਹੋ ਗਈ। ਤੇ ਇੱਧਰ ਤੁਸੀਂ ਦੇਖੋ, ਇਹ ਹੈਗੀ ਆ ਟਟੀਰੀ ਆ। ਇਸ ਤਰ੍ਹਾਂ ਇਹ ਬੱਚੇ ਲੈ ਕੇ ਇੱਥੇ ਫਿਰਦੀ ਰਹਿੰਦੀ ਆ। ਦੋ ਬੱਚੇ ਨੇ ਇਹਦੇ, ਇੱਕ ਫਿਰਦਾ ਵਾ, ਇੱਕ ਪਤਾ ਨਹੀਂ ਕਿੱਥੇ ਆ, ਇੱਕ ਹੋ ਫਿਰਦਾ ਰੂੜੀ। ਇਹਨੇ ਇੱਥੇ ਹੀ ਰਹਿਣਾ ਵਾ, ਇਹਨੇ ਇੱਥੇ ਰੂੜੀ ਤੇ ਹੀ ਬੈਠੀ ਰਹਿਣਾ ਆ। ਇੱਥੇ ਹੀ ਰਹਿੰਦੀ ਆ, ਸਾਰਾ ਦਿਨ ਬੈਠੀ ਰਹਿੰਦੀ ਆ। ਜਦੋਂ ਮਤਲਬ ਦੁਪਹਿਰ ਹੋ ਜਾਂਦੀ, ਗਰਮੀ ਹੋ ਜਾਂਦੀ ਆ, ਤਾਂ ਫਿਰ ਆਹ ਆਪਣਾ ਨਿੰਬੂ ਦਾ ਬੂਟਾ ਆ, ਇਹਦੇ ਵਿੱਚ ਲੈ ਜਾ ਕੇ ਵੜ ਜਾਂਦੀ ਆ। ਥੱਲੇ ਤੱਕ, ਥੱਲਿਓਂ ਫੁੱਟਿਆ ਹੋਇਆ, ਥੱਲਿਓਂ ਕਾਫੀ ਜ਼ਿਆਦਾ ਭਾਰਾ ਆ, ਉਹਦੇ ਵਿੱਚ ਵੜ ਜਾਂਦੀ ਆ ਲੈ ਕੇ ਇਹਨਾਂ ਨੂੰ। ਜੀ ਆਪਾਂ ਕੱਪੜੇ ਕੱਢ ਦਈਏ ਮਸ਼ੀਨ ਚੋਂ। ਜ਼ਿਆਦਾ ਵਾ ਮੇਰੀਆਂ ਭੈਣਾਂ ਨੂੰ ਕੱਪੜੇ ਮਸ਼ੀਨ ਚੋਂ ਮਤਲਬ ਕੱਢਣੇ ਬਹੁਤ ਮਤਲਬ ਔਖੇ ਲੱਗਦੇ ਆ। ਜਿੱਦਾਂ ਆਪਾਂ ਕੱਢ ਕੇ ਤੇ ਟੂਟੀ ਤੇ ਲਿਜਾ ਕੇ ਨਿਚੋੜ ਕੇ ਲਿਆਉਂਦੇ ਆ, ਤਾਂ ਉਹਦੇ ਲਈ ਆਪਾਂ ਇਹ ਸੌਖਾ ਤਰੀਕਾ ਕੱਪੜੇ ਕੱਢਣ ਦਾ ਵਾ। ਜਿਹੜੇ ਆਪਾਂ ਕੱਪੜੇ ਪਹਿਲਾਂ ਪਾਣੀ ਦੇ ਵਿੱਚ ਵਾਸ਼ ਕੀਤੇ ਹੁੰਦੇ ਆ, ਉਹ ਪਾਣੀ ਆਪਾਂ ਡਰੇਨ ਕਰ ਦੇਣਾ, ਸਾਰਾ ਪਾਣੀ ਕੱਢ ਦੇਣਾ ਆ। ਜਦੋਂ ਉਹ ਪਾਣੀ ਨਿਕਲ ਗਿਆ ਤਾਂ ਆਪਾਂ ਇਹਨੂੰ ਪਾ ਮਤਲਬ ਡਰੇਨ ਵਾਲੀ ਸੁੱਚ ਨੂੰ ਪਾਣੀ ਬੰਦ ਕਰਕੇ ਤੇ ਆਪਾਂ ਦੁਬਾਰਾ ਮਸ਼ੀਨ ਨੂੰ ਭਰ ਲੈਣਾ ਵਾ ਪਾਣੀ ਦੀ। ਇਹ ਪਾਣੀ ਸਾਰਾ ਨਿਕਲ ਗਿਆ ਹੈ। ਹੁਣ ਆਪਾਂ ਇਹ ਜਿਹੜੀ ਮਸ਼ੀਨ ਆ, ਇਹ ਦੁਬਾਰਾ ਆਪਾਂ ਪਾਣੀ ਦੀ ਭਰ ਲਾਂਗੇ। ਤਾਂ ਪਾਣੀ ਆਪਾਂ ਨਿਕਲਣ ਨੂੰ ਬੰਦ ਕਰ ਦਿੰਦੇ ਆ। ਜਦੋਂ ਇਹ ਪਾਣੀ ਸਾਰਾ ਨਿਕਲ ਗਿਆ, ਆਪਾਂ ਇੱਧਰੋਂ ਨਿਚੋੜ ਨਿਚੋੜ ਕੇ ਤੇ ਸਪੈਨ ਵਾਲੇ 'ਚ ਸੱਟ ਦੇਣੇ ਆ, ਤੇ ਸਪੈਨ ਵਾਲੇ ਦੇ ਵਿੱਚ ਸੱਟ ਕੇ ਤੇ ਉਧਰ ਆਪਾਂ ਪਾਣੀ ਫਿਰ ਇਹ ਕਰ ਦਿਆਂਗੇ ਉਧਰ ਸਪੈਨ ਵਾਲੇ ਪਾਸੇ। ਪਾਣੀ ਕਰਨ ਤੋਂ ਬਾਅਦ ਤੇ ਆਪਾਂ ਥੋੜੀ ਦੇਰ ਦੇਰ ਮਤਲਬ ਉਦਾਂ ਹੀ ਨਿਚੋੜਾਂਗੇ ਤੇ ਸਾਰਾ ਸਰਫ ਨਿਕਲ ਜੂਗਾ, ਭੋਰਾ ਵੀ ਸਰਫ ਨਹੀਂ ਕੱਪੜਿਆਂ ਦੇ ਵਿੱਚ ਰਹੂਗਾ। ਲਓ ਜੀ, ਇਹ ਆਪਾਂ ਮਸ਼ੀਨ ਆਪਾਂ ਪਾਣੀ ਦੀ ਭਰ ਲਈ ਆ ਤੇ ਇਹ ਆਪਾਂ ਹੁਣ ਕੱਪੜੇ ਜਿਹੜੇ ਇਹਦੇ ਵਿੱਚੋਂ ਕੱਢ ਕੱਢ ਕੇ ਨਿਚੋੜ ਨਿਚੋੜ ਉਧਰ ਆਪਾਂ ਸੁੱਟ ਦੇਣੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਨਿਚੋੜ ਲੈਣੇ ਆ।
ਵਧੀਆ ਨਿਖਰ ਗਿਆ। ਕੋਲੜ ਦੀ ਕਿਹੜੇ ਗਾ
ਨਾਲੇ ਤਾਂ ਆਸਾਨੀ ਹੋ ਜਾਂਦੀ ਆ, ਗਰਮੀ ਹੈਗੀ ਆ, ਗਰਮੀ ਦੇ ਵਿੱਚ ਸੌਖਾ ਹੋ ਜਾਂਦਾ ਵਾ।
ਮਜੋਲਾ ਲਾ ਲੈਂਦੀ।
ਮੈਂ ਇਦਾਂ ਹੀ ਕੱਪੜੇ ਗਰਮੀ ਗਰਮੀ ਮੈਂ ਇਸ ਤਰ੍ਹਾਂ ਹੀ ਕੱਪੜੇ ਧੋਣੇ ਹੁੰਦੇ ਆ, ਇਦਾਂ ਸੌਖੇ ਹੋ ਜਾਂਦੇ ਆ। ਨਾਲੇ ਸਰਫ ਬਿਲਕੁਲ ਵੀ ਨਹੀਂ ਰਹਿੰਦਾ। ਸਰਫ ਜਦੋਂ ਆਪਾਂ ਉਧਰ ਆਪਾਂ ਸਪੈਨ ਵਾਲੇ ਦੇ ਵਿੱਚ ਪਾਈਪ ਲਾ ਕੇ ਚਲਾਵਾਂਗੇ ਨਾ ਪਾਣੀ, ਤੇ ਸਾਰਾ ਸਰਫ ਨਿਕਲ ਜਾਣਾ ਵਾ।
ਇਹ ਮੈਂ ਕੱਢ ਦਾਂ। ਇੱਕ ਵਾਰੀ ਕੱਢ ਆਪਾਂ।
ਬਸ ਉਧਰ ਸਪੈਨ ਵਾਲੇ 'ਚ ਛੱਡ ਦੇਣਾ ਵਾ।
ਕਰੰਟ ਨਾਲ ਵਾਲੀ ਬੰਦ ਕਰ ਦਿਆ ਕਰ।
ਬਸ ਲੈ, ਇਵੇਂ ਸੌਖੇ ਆ ਕੱਪੜੇ ਧੋਣੇ। ਪਹਿਲਾਂ ਕੱਢਣੇ ਪੈਂਦੇ ਆ, ਫਿਰ ਉੱਥੇ ਲੈ ਕੇ ਜਾਣੇ ਪੈਂਦੇ ਆਗੇ ਟੂਟੀ ਤੇ ਆਪਾਂ ਨੂੰ ਟੱਬ ਤੇ, ਤੇ ਉਹਦੇ ਨਾਲੋਂ ਆਏਂ ਸੌਖੇ ਆ, ਕੱਢ ਵੀ ਦਿੱਤੇ। ਤੇ ਇਸ ਤਰ੍ਹਾਂ ਬਸ ਇਹਨੂੰ ਬੰਦ ਕਰ ਦੇਣਾ, ਇਹਨੂੰ ਕਰ ਦੇਣਾ ਇੱਧਰ ਸਪੈਨ ਵਾਲੇ ਪਾਸੇ ਕਰਕੇ ਪਾਣੀ, ਤੇ ਸਪੈਨ ਵਾਲੀ ਆਪਾਂ ਫੁੱਲ ਤੇ ਲਾ ਦੇਣੀ ਆ।
ਇਹ ਕਿੱਥੋਂ ਕਰਤੀ ਤੂੰ?
ਇਹ ਫੁੱਲ ਤੇ ਕਰ ਦੇਣੀ ਆ, ਬਸ ਸੈੱਟ ਕਰਨ ਵਾਲੇ ਆ। ਇਹ ਆਪਾਂ ਫੁੱਲ ਤੇ ਕਰਤੀ ਆ, ਇਹਦੇ ਦਸ ਨੰਬਰ ਤੱਕ ਵਾ। ਜਦੋਂ ਇਹ ਦੋ ਤੇ ਆ ਗਈ ਤਾਂ ਆਪਾਂ ਟੂਟੀ ਬੰਦ ਕਰ ਦਾਂਗੇ। ਜਦ ਤਾਈਂ ਆਪਾਂ ਆਹ ਪਾਣੀ ਡਰੈਨ ਕਰ ਦਿੰਦੇ ਆ, ਸਾਰਾ ਕੱਢ ਦਿੰਦੇ ਆ, ਮਸ਼ੀਨ ਧੋ ਦੇਣੀ
ਆਹ ਪਾਣੀ ਦੀ ਕੀ ਕਰਦਾ ਹੈ ਤੁਸੀਂ?
ਬੁੜੀ ਦਾ।
ਆ ਲੁੱਚੀ ਦਾ। ਇਹਦੇ ਚ ਕੀ ਕੀ ਪਾਈ ਵੇ?
ਡੈਡੀ ਨੇ ਰੱਖਿਆ ਹੋਊ ਸੱਚ, ਖੇਤ ਧੋਂਦਾ ਸੀ ਡੈਡੀ, ਪਤਾ ਨਹੀਂ ਮੈਨੂੰ ਤਾਂ ਕੀ ਕੀਤਾ ਵੇ। ਇਹਦੇ ਸਾਰਾ ਸਰਫ ਉਹਨੇ ਕੱਢ ਦੇਣਾ ਸਪਿਨਰ ਨੇ। ਸਪਿਨਰ 'ਚ ਆਪਾਂ ਪਾਤੇ ਆ ਤੇ ਤਾਂ ਉਧਰ ਛੱਡੀ ਹੋਈ ਆ ਆਪਾਂ। ਲਾਈਟ ਚਲੀ ਗਈ? ਨਹੀਂ, ਲਾਈਟ ਤਾਂ ਹੈਗੀ ਆ।
ਆਈ ਨਾ ਕਿ ਮੈਂ ਹੁਣੇ ਆਦਾ ਸਿਰ
ਇਹ ਸਾਰਾ ਸਪਿਨਰ ਨੇ ਸਰਫ ਕੱਢ ਦੇਣਾ ਗਾ। ਸਪਿਨਰ ਚੱਲ ਰਿਹਾ ਵਾ, ਉਧਰ ਟੂਟੀ ਚੱਲ ਰਹੀ ਆ, ਤੇ ਪਾਣੀ ਜਿਹੜਾ ਉੱਪਰੋਂ ਪਈ ਜਾਂਦਾ ਵਾ, ਤੇ ਜਿਹੜਾ ਸਰਫ ਵਾਲਾ ਪਾਣੀ ਆ ਸਪਿਨਰ ਦੇ ਨਾਲ ਘੁੰਮ ਘੁੰਮ ਕੇ ਸਪਿਨਰ ਥੱਲੇ ਚ ਜਾਈ ਜਾਂਦਾ, ਪਾਣੀ ਚੱਲ ਰਿਹਾ ਆ ਪਾਣੀ।
ਅੱਜ ਮਾਰ।
ਮੈਂ ਇਸ ਤਰ੍ਹਾਂ ਹੀ ਕੱਪੜੇ ਕੱਢ ਦਿੰਦੀ ਆ ਡੇਲੀ ਦਾ, ਮਤਲਬ ਡੇਲੀ ਇਸ ਤਰ੍ਹਾਂ ਕੱਢਦੀ ਆ, ਵਧੀਆ ਮਤਲਬ ਜਲਦੀ ਨਿਕਲ ਜਾਂਦੇ ਆ। ਉਦਾਂ ਤਾਂ ਦਿਹਾੜੀ ਲੈ ਜਾਂਦੀ, ਘੰਟੇ ਦੋ ਤਿੰਨ ਲੱਗ ਜਾਂਦੇ ਆ। ਤੇ ਹੁਣ ਆਪਾਂ ਮਸ਼ੀਨ ਵੀ ਧੋ ਦੇਣੀ ਆ।
ਤੇ ਦੇਖੋ ਕਿੰਨੀ ਜਲਦੀ ਕੱਪੜੇ ਕੱਢੇ ਗਏ ਆਗੇ, ਨਹੀਂ ਤਾਂ ਉੱਥੇ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗ ਜਾਣੇ ਸੀਗੇ। ਤੇ ਮੈਂ ਬਿਲਕੁਲ ਵੀ ਵੀਡੀਓ ਕੱਟ ਨਹੀਂ ਕੀਤੀ ਹੈਗੀ, ਮਤਲਬ ਚੱਲਦੀ ਹੋਈ ਆ ਵੀਡੀਓ। ਆਪਾਂ ਚੱਲਦੀ ਵੀਡੀਓ ਦੇ ਵਿੱਚ ਕੱਪੜੇ ਕੱਢੇ ਨੇ ਤੇ ਕਿੰਨੀ ਜਲਦੀ ਨਿਕਲ ਗਏ, ਪੰਜ ਮਿੰਟ ਲੱਗੇ, ਪੰਜ ਛੇ ਮਿੰਟ ਲੱਗੇ ਹੋਣੇ ਬਸ। ਜਿੰਨਾ ਟਾਈਮ ਆਪਾਂ ਮਤਲਬ ਪਾਣੀ ਡਰੈਨ ਹੁੰਦਾ ਆ ਤੇ ਆਪਾਂ ਉਹਨੂੰ ਭਰਦੇ ਆਂਗੇ ਟੈ ਇਹਨੂੰ ਵਾਸ਼ਿੰਗ ਵਾਲੇ ਟੈਬ ਨੂੰ, ਟੱਬ ਨੂੰ, ਤਾਂ ਓਨੇ ਟਾਈਮ ਆਪਾਂ ਹੋਰ ਵੀ ਕੋਈ ਕੰਮ ਕਰ ਸਕਦੇ ਆਂਗੇ।
ਛੋਲੇ ਖਾ ਹੈ।
ਨਾਲੇ ਟਾਈਮ ਦੀ ਬਚਤ ਆ, ਨਾਲੇ ਕੰਮ ਜਲਦੀ ਹੋ ਜਾਂਦਾ। ਤੇ ਸਰਫ ਬਿਲਕੁਲ ਨਹੀਂ ਰਹਿੰਦੀ, ਸਾਰੀ ਸਰਫ ਕੱਢ ਦੇਣੀ ਆ ਕੱਪੜਿਆਂ ਦੇ ਵਿੱਚੋਂ ਇਹਨੇ ਸਪਿਨਰ ਨੇ। ਕੁਛ ਆਪਾਂ ਇੱਧਰ ਨਿਚੋੜ ਕੇ ਕੱਢਤੀ ਆ ਤੇ ਕੁਛ ਆਪਣੀ ਸਪਿਨਰ ਦੇ ਵਿੱਚ ਨਿਕਲ ਜਾਣੀ ਆ ਸਰਫ। ਇਹ ਆਪਣੀ ਮਰਜ਼ੀ ਆ ਵੀ ਆਪਾਂ ਕਿੰਨ ਕਿੰਨਾ ਟਾਈਮ ਇੱਧਰ ਪਾਣੀ ਛੱਡ ਕੇ ਸਪਿਨਰ ਦੇ ਵਿੱਚ ਘੁਮਾਉਣਾ ਵਾ। ਦੋ ਮਿੰਟ, ਚਾਰ ਮਿੰਟ, ਦਸ ਮਿੰਟ, ਆਪਾਂ ਜਿੰਨਾ ਆਪਣਾ ਮਤਲਬ ਮਨ ਕਰੇ ਓਨੇ ਤੇ ਆਪਾਂ ਸੂਈ ਆਹ ਕਰ ਦੇਣੀ ਆ ਤੇ ਇੱਧਰੋਂ ਪਾਣੀ ਉੱਧਰ ਕਰ ਦੇਣਾ, ਸਾਰਾ ਸਰਫ ਨਿਕਲ ਜੂਗਾ। ਇਸ ਤਰ੍ਹਾਂ ਇੱਕ ਵਾਰੀ ਤੁਸੀਂ ਕੱਪੜੇ ਕੱਢ ਕੇ ਜ਼ਰੂਰ ਵੇਖਿਓ, ਤੁਹਾਨੂੰ ਆਸਾਨੀ ਵੀ ਲੱਗੂਗੀ ਤੇ ਨਾਲੇ ਸਰਫ ਬਿਲਕੁਲ ਹੀ ਨਿਕਲ ਜਾਣੀ ਹੈ, ਕੋਈ ਸਰਫ ਵੀ ਨਹੀਂ ਰਹਿਣਾ ਹੈਗਾ।
ਆ ਬਾਲਟੀ ਚ ਨਾ ਪਾਇਆ ਕਰ ਪਿਸ ਪੂਸ ਜਿਹਾ। ਅਮਰੂਦਾਂ ਵਾਲੇ ਲੀੜੇ ਪਾਏ ਹੁੰਦੇ ਆ। ਕਿਆ?
ਚਲ ਕੋਈ ਨਾ, ਕਿਉਂ ਰੌਲਾ ਪਾਈ ਜਾਂਦੇ ਹੋ? ਬਸ ਇੰਨਾ ਵੀ ਟੂਟੀ ਫੁੱਲ ਤੇ ਛੱਡੋ, ਜਦੋਂ ਸਪਿਨਰ 'ਚ ਕਰੋਗੇ ਨਾ, ਆਪਣੀ ਟੂਟੀ ਆ ਜਿਹੜੀ, ਇਹਦਾ ਪਾਣੀ ਫੁੱਲ ਹੋਣਾ ਚਾਹੀਦਾ ਵਾ। ਇਸ ਕਰਕੇ ਆਪਾਂ ਜਿਹੜੀ ਟੂਟੀ ਆ ਇਹ ਮੈਂ ਤੁਹਾਨੂੰ ਦਿਖਾਉਣੀ ਆ, ਇਹ ਵਾਲੀ ਲਗਾਈ ਆ ਬਾਰ ਦੇਗੀ ਦੀ ਟੂਟੀ, ਇਹਦੇ 'ਚ ਪਾਣੀ ਪੂਰਾ ਫੁੱਲ ਆਉਂਦਾ ਹੁੰਦਾ ਵਾ। ਜਿਹੜੀਆਂ ਸਟੀਲ ਦੀਆਂ ਟੂਟੀਆਂ ਹੁੰਦੀਆਂ ਨੇ ਉਹ ਇੰਨਾ ਮਤਲਬ ਉਹਨਾਂ ਦਾ ਇੰਨਾ ਨਹੀਂ ਪਾਣੀ ਆਉਂਦਾ ਜਿੰਨਾ ਇਹਦੇ ਵਿੱਚ ਆਉਂਦਾ। ਇਹਦੇ 'ਚ ਪਾਣੀ ਬਹੁਤ ਤੇਜ਼ ਆਉਂਦਾ ਵਾ ਤੇ ਆਪਣੀ ਫੁੱਲ ਤੇ ਛੱਡੀ ਹੋਈ ਆ।
ਦੇਖ ਲਾ। ਜਾ ਤੇ ਬੈਠ।
ਕੀ ਕਹਿੰਦੇ ਆ?
ਨਾ ਬਟੇਰੇ ਵਾਂਗੂ ਝਾਕਦੀ ਬੈਠੀ ਆ। ਤੂੰ ਬੈਠ ਦੇ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਪੇਜ ਨੂੰ ਫੋਲੋ ਕਰ ਲਿਓ। ਇਸ ਤਰ੍ਹਾਂ ਦੀਆਂ ਹੋਰ ਵੀ ਆਪਾਂ ਟ੍ਰਿਕ ਲੈ ਲੈ ਕੇ ਆਉਂਦੇ ਰਵਾਂਗੇ। ਜਿੱਦਾਂ ਇਹ ਹੁਣ ਆਸਾਨੀ ਨਾਲ ਕੱਪੜੇ ਸਰਦੀ 'ਚ ਵੀ ਆਪਾਂ ਇਸ ਤਰ੍ਹਾਂ ਕੱਢ ਸਕਦੇ ਹਾਂ, ਗਰਮੀ 'ਚ ਵੀ ਆਸਾਨੀ ਹੋ ਜਾਂਦੀ ਹੈ। ਸਰਦੀ 'ਚ ਜਿੱਦਾਂ ਆਪਾਂ ਕੱਪੜੇ ਕੱਢਦੇ ਹਾਂ ਤਾਂ ਕਿੰਨਾ ਭਿੱਜ ਜਾਂਦੇ ਹਾਂ ਕੱਪੜੇ ਕੱਢਦੇ, ਤਾਂ ਇਹਦੇ 'ਚ ਜਦੋਂ ਇਸ ਤਰ੍ਹਾਂ ਕੱਢਾਂਗੇ ਤਾਂ ਆਪਾਂ ਨੂੰ ਨਾਲੇ ਤਾਂ ਸਰਦੀ ਤੋਂ ਬਚੇ ਰਵਾਂਗੇ ਤੇ ਨਾਲੇ ਜਲਦੀ ਨਿਕਲ ਜਾਂਦੇ ਆ। ਗਰਮੀ 'ਚ ਵੀ ਦੋਨੋਂ ਮੌਸਮਾਂ 'ਚ ਹੀ ਇਹ ਟ੍ਰਿਕ ਕੰਮ ਕਰਦੀ ਆ। ਲਓ ਜੀ, ਹੁਣ ਇਹ ਦੋ ਤੇ ਆ ਗਈ ਆ ਤੇ ਆਪਾਂ ਇਹ ਜਿਹੜਾ ਸਪਿਨ ਸਪਿਨਰ 'ਚ ਪਾਣੀ ਕੀਤਾ ਸੀਗਾ, ਇਹਨੂੰ ਆਪਾਂ ਇੱਧਰ ਹੀ ਕਰ ਦਿੰਦੇ ਆ ਵਾਸ਼ ਜੀ, ਤੇ ਇੱਧਰੋਂ ਆਪਾਂ ਟੂਟੀ ਕਰ ਦਿਆਂਗੇ ਬੰਦ, ਤੇ ਜਿਹੜਾ ਪਾਣੀ ਆ ਆਪਣਾ ਕੱਪੜੇ ਚੰਗੀ ਤਰ੍ਹਾਂ ਨਿਚੋੜੇ ਜਾਣਗੇ। ਬਾਕੀ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਸਰਫ ਵਿੱਚ ਹੋਊਗੀ ਤਾਂ ਤੁਸੀਂ ਜਿਹੜਾ ਪਾਣੀ ਉਹਨਾਂ ਦਾ ਡਰੇਨ ਵਾਲਾ ਪਾਣੀ ਹੁੰਦਾ ਵਾ, ਪੈਪ ਹੁੰਦਾ ਵਾ, ਤਾਂ ਉਹਦੇ ਵਿੱਚ ਚੈੱਕ ਵੀ ਕਰ ਸਕਦੇ ਆ। ਉਧਰੋਂ ਸਰਫ ਜਦੋਂ ਨਿਕਲਣੋਂ ਬੰਦ ਹੋ ਗਿਆ ਤਾਂ ਮਤਲਬ ਕਿ ਕੱਪੜਿਆਂ 'ਚੋਂ ਸਰਫ ਨਿਕਲ ਗਿਆ ਵਾ। ਲਓ ਜੀ, ਹੁਣ ਆਪਾਂ ਕੱਪੜੇ ਪਾ ਦਈਏ ਸੁੱਕਣੇ।
ਦੇਖ ਜਾ। ਮੈਨੂੰ ਤਾਂ ਮੈਂ ਕੱਲ੍ਹ ਦੀ ਬੜੀ ਬੜੀ ਲੱਗਦੀ ਜਾਂਦੀ, ਚੁਗਲੀਆਂ ਕਰਦੀ। ਜਾ। ਹੁਣ ਕਹਿੰਦੀ ਮੈਨੂੰ ਜਾ ਤੇਰਾ ਤੇ।
ਸਭ ਕੁਝ ਦਿਖਦਾ ਵਾ।
ਹਾਂ, ਦੇਖ ਕੇ ਨਾ।
ਲਓ ਜੀ, ਕੱਪੜੇ ਆਪਾਂ ਧੋ ਜਾਂਦੇ ਆ ਤੇ ਦੋ ਕੁ ਗਲਾਸ ਪਏ ਨੇ, ਬਸ ਇਹ ਮਾਂਜ ਲਈਏ ਆਪਾਂ ਤੇ ਬਸ ਫਿਰ ਆਪਾਂ ਆਟਾ ਗੁੰਨ ਕੇ ਤੇ ਰੋਟੀ ਲਾ ਲਾਂਗੇ। ਦਾਲ ਸਬਜ਼ੀ ਆਪਣੀ ਬਣ ਗਈ ਆ, ਕੰਮ ਸਾਰੇ ਨਿਬੜ ਗਏ ਆ।
ਰੋਟੀ ਅਸੀਂ ਹਲੇ ਨਹੀਂ ਲਾਉਂਦੇ, ਰੋਟੀ ਅਸੀਂ ਲਾਵਾਂਗੇ ਅੱਠ ਵਜੇ। ਲੇਟ ਖਾਂਦੇ ਆ ਰੋਟੀ। ਭਾਂਡੇ ਵੀ ਧੋਤੇ ਗਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।